ਨੌ ਨਿਹਾਲ ਸਿੰਘ ਦਾ ਸਿਹਰਾ ਪਿਆ ਹੈ। ਹਾਜੀ ਮਸਕੀਨ ਦੇ ਵੱਲੋਂ ਭੇਟ ਕੀਤਾ ਹੋਇਆ ਚੰਦਨ ਦਾ ਚੌਰ ਸਾਹਿਬ ਪਿਆ। ਉਹ ਤਨ ਦੇ ਉੱਤੇ ਕਛਹਿਰੇ ਤੋਂ ਬਿਨਾਂ ਹੋਰ ਕੋਈ ਕੱਪੜਾ ਨਹੀਂ ਸੀ ਪਾਉਂਦੇ। ਫਿਰ ਕੀ ਸੀ, ਥਾਂ ਥਾਂ ਸਿੱਖ ਇਕੱਠੇ ਹੋ ਕੇ ਨਾ ਰੋਸ ਮਾਰਚ ਕੱਢਣ ਲੱਗ ਪਏ। ਪਹਿਲਾਂ ਸਿੱਖਾਂ ਦੀ ਰਿਹਾਈ ਹੋਊ, ਫੇਰ ਚਾਬੀਆਂ ਫੜਾਂਗੇ। ਮੈਂ ਇੱਕ ਵੀਡੀਓ ਦੇ ਵਿੱਚ ਚਾਬੀਆਂ ਵਾਲੇ ਮੋਰਚੇ ਦਾ ਜ਼ਿਕਰ ਕੀਤਾ ਸੀ ਤੇ ਕੁਝ ਲੋਕਾਂ ਨੇ ਪੁੱਛਿਆ ਸੀ ਵੀ ਇਹ ਕਿਹੜਾ ਮੋਰਚਾ। ਇਸ ਮੋਰਚੇ ਨੂੰ ਆਜ਼ਾਦੀ ਦੀ ਪਹਿਲੀ ਜਿੱਤ ਕਿਹਾ ਜਾਂਦਾ ਸੀਗਾ, ਲੜਾਈ ਦੀ ਪਹਿਲੀ ਜਿੱਤ। ਘਟਨਾ ਇਦਾਂ ਹੋਈ ਸੀ ਵੀ ਅੱਜ ਜਦੋਂ ਆਪਾਂ ਦਰਬਾਰ ਸਾਹਿਬ ਅੰਮ੍ਰਿਤਸਰ ਜਾਂਦੇ ਹਾਂ ਤਾਂ ਦਰਸ਼ਨੀ ਡਿਉੜੀ ਦੇ ਵਿੱਚ ਦੀ ਲੰਘ ਕੇ ਜਾਂਦੇ ਹਾਂ ਅੱਗੇ ਦਰਬਾਰ ਸਾਹਿਬ ਨਾ, ਤੇ ਦਰਸ਼ਨੀ ਡਿਉੜੀ ਦੀ ਉੱਪਰਲੀ ਮੰਜ਼ਿਲ ਦੇ ਉੱਤੇ ਕਮਰੇ ਆ ਜਿਨ੍ਹਾਂ ਨੂੰ ਤੋਸ਼ਾਖਾਨਾ ਕਿਹਾ ਜਾਂਦਾ, ਤੇ ਤੋਸ਼ੇਖਾਨੇ ਦੇ ਵਿੱਚ ਭੇਂਟ ਕੀਤਾ ਹੋਇਆ ਕੀਮਤੀ ਸਮਾਨ ਪਿਆ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਵੱਲੋਂ ਭੇਂਟ ਕੀਤੀ ਹੋਈ ਚਾਨਣੀ ਪਈ ਹੈ, ਕੁੰਵਰ ਨੌ ਨਿਹਾਲ ਸਿੰਘ ਦਾ ਸਿਹਰਾ ਪਿਆ, ਹਾਜੀ ਮਸਕੀਨ ਦੇ ਵੱਲੋਂ ਭੇਂਟ ਕੀਤਾ ਹੋਇਆ ਚੰਦਨ ਦਾ ਚੌਰ ਸਾਹਿਬ ਪਿਆ, ਰਾਣੀ ਬੈਂਬਾ ਦੀ ਜੁਐਲਰੀ ਪਈ ਹੈ। ਸੋ ਇਹੋ ਜਿਹਾ ਕਾਫੀ ਸਮਾਨ ਉੱਥੇ ਪਿਆ। ਹੁਣ ਘਟਨਾ ਕਿਵੇਂ ਵਾਪਰਦੀ ਹੈ, 1901 ਦੀ ਗੱਲ ਹੈ, ਨਵੰਬਰ ਮਹੀਨੇ ਦੀ, 3 ਵਜੇ ਦੇ ਕਰੀਬ EAC ਲਾਲਾ ਅਮਰਨਾਥ ਤੇ ਪੁਲਿਸ ਦਾ ਕੋਤਵਾਲ, ਉਹਨਾਂ ਨੇ ਜਿਹੜਾ ਕਮੇਟੀ ਦਾ ਸੈਕਟਰੀ ਸੀਗਾ ਉਹਦੇ ਕੋਲੋਂ ਤੋਸ਼ੇਖਾਨੇ ਦੀਆਂ ਚਾਬੀਆਂ ਲੈ ਲਈਆਂ। ਤੇ ਜਦੋਂ ਉਹਨੇ ਸੈਕਟਰੀ ਨੇ ਕਿਹਾ ਵੀ ਮੈਨੂੰ ਰਸੀਦ ਦੇ ਕੇ ਜਾਓ, ਤੇ ਉਹਦੇ ਉੱਤੇ ਰਸੀਦ ਦੇ ਕੇ ਲਿਖ ਕੇ, ਤੇ ਉੱਤੇ ਲਿਖਿਆ ਸੀ ਕਿ 2 ਥੈਲੀਆਂ 'ਚ 53 ਚਾਬੀਆਂ ਵਸੂਲ ਪਾਈਆਂ, ਤੇ ਧੱਕੇ ਨਾਲ ਲੈ ਗਏ ਚਾਬੀਆਂ, ਹਨਾ। ਤੇ ਇਹ ਚਾਬੀਆਂ ਜਾ ਕੇ ਜਮ੍ਹਾਂ ਕਰਵਾਤੀਆਂ, DC Amritsar ਦਾ ਸੀਗਾ ਮਿਸਟਰ ਕਰੈਕ, ਉਹਦੇ ਕੋਲ ਜਾ ਕੇ ਜਮ੍ਹਾਂ ਕਰਵਾਤੀਆਂ। ਹੁਣ ਸਿੱਖਾਂ ਦੇ ਕੋਈ ਚੜ੍ਹ ਕੇ ਆਇਆ ਹੋਵੇ, ਸਿੱਖ ਚੁੱਪ ਰਹੇ ਹੋਣੇ ਤੇ ਹੋ ਨਹੀਂ ਸਕਦਾ। ਚਾਬੀਆਂ ਵਾਲਾ ਇੱਥੋਂ ਮੋਰਚਾ ਜਿਹੜਾ ਸ਼ੁਰੂ ਹੋ ਜਾਂਦਾ ਹੈ। ਤੇ ਨਾਲ ਹੀ ਅੰਗਰੇਜ਼ਾਂ ਨੇ ਨਾ ਅਜਨਾਲੇ ਦੇ ਵਿੱਚ ਇੱਕ ਕਾਨਫਰੰਸ ਅਨਾਉਂਸ ਕਰਤੀ। ਜਦੋਂ ਸਿੱਖਾਂ ਨੂੰ ਪਤਾ ਚੱਲਿਆ ਵੀ ਅੰਗਰੇਜ਼ ਕਾਨਫਰੰਸ ਕਰ ਰਹੇ ਆ, ਉਹਨਾਂ ਨੇ ਵੀ ਅਨਾਉਂਸ ਕਰਤੀ ਵੀ ਸਿੱਖਾਂ ਦਾ ਵੀ ਇਕੱਠ ਹੋਊਗਾ। ਅੰਗਰੇਜ਼ ਸੀਗੇ ਸ਼ਾਰਪ, ਉਹਨਾਂ ਨੇ ਆਖਿਆ ਵੀ 26 ਨਵੰਬਰ ਨੂੰ ਜੇ ਸਿੱਖਾਂ ਦਾ ਇਕੱਠ ਹੋਊਗਾ ਤੇ ਚੱਕਰ ਬੜਾ ਪਊਗਾ। ਤਾਂ ਉਹਨਾਂ ਨੇ ਨਾ ਉਹ ਤੋਂ ਪਹਿਲਾਂ ਅੰਮ੍ਰਿਤਸਰ, ਲਾਹੌਰ ਤੇ ਸ਼ੇਖੂਪੁਰੇ ਦੇ ਵਿੱਚ ਸੈਡੀਸ਼ਨ ਮੀਟਿੰਗ ਐਕਟ ਲਾਗੂ ਕਰ ਦਿੱਤਾ। ਮਤਲਬ ਨਾ ਤਾਂ ਕੋਈ ਰੈਲੀ ਕਰ ਸਕਦਾ ਤੇ ਨਾ ਕੋਈ ਕਾਨਫਰੰਸ ਕਰ ਸਕਦਾ। ਪਰ ਉਹ ਸਿੱਖਾਂ ਨੂੰ ਹੁਣ ਕਿਵੇਂ ਰੋਕਦੇ? 26 ਨਵੰਬਰ ਆਉਂਦੀ ਹੈ ਤੇ ਇੱਕ ਪਾਸੇ ਗੋਰਿਆਂ ਦਾ ਪੰਡਾਲ ਜਿਹਾ ਲੱਗਿਆ ਹੋਇਆ ਤੇ ਦੂਜੇ ਪਾਸੇ ਜਾ ਕੇ ਸਿੱਖਾਂ ਨੇ ਆਪਣੀ ਸਟੇਜ ਲਾ ਲਈ। ਉੱਥੇ ਆਬਵੀਅਸਲੀ ਅੰਗਰੇਜ਼ ਥੋੜ੍ਹੇ ਜਿਹੇ ਪ੍ਰੀਪੇਅਰਡ ਤਾਂ ਸੀਗੇ, ਕਾਫੀ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੋਰ ਵੀ ਕਾਫੀ ਸਿੱਖ ਗ੍ਰਿਫਤਾਰ ਹੋਏ। ਫਿਰ ਕੀ ਸੀ, ਥਾਂ ਥਾਂ ਸਿੱਖ ਇਕੱਠੇ ਹੋ ਕੇ ਨਾ ਰੋਸ ਮਾਰਚ ਕੱਢਣ ਲੱਗ ਪਏ। ਹੁਣ ਅੰਗਰੇਜ਼ ਚਾਬੀਆਂ ਦੇਣਾ ਉੱਥੇ ਮੰਨ ਗਏ। ਬਾਬਾ ਖੜਕ ਸਿੰਘ, ਜਿਨ੍ਹਾਂ ਦਾ ਜ਼ਿਕਰ ਆਪਾਂ ਪਹਿਲਾਂ ਵੀ ਇੱਕ ਦਿਨ ਕੀਤਾ ਸੀਗਾ ਵੀ ਉਹਨਾਂ ਨੂੰ ਜੇਲ੍ਹ 'ਚ ਪੱਗ ਨਹੀਂ ਸੀ ਬੰਨਣ ਦਿੱਤੀ, ਤਾਂ ਉਹ ਤਨ ਦੇ ਉੱਤੇ ਕਛਹਿਰੇ ਤੋਂ ਬਿਨਾਂ ਹੋਰ ਕੋਈ ਕੱਪੜਾ ਨਹੀਂ ਸੀ ਪਾਉਂਦੇ। ਉਹ ਕਹਿੰਦੇ ਸੀ ਵੀ ਜੇ ਪੱਗ ਨਹੀਂ ਬੰਨਣ ਦੇਣੀ ਤਾਂ ਮਤਲਬ ਤੁਸੀਂ ਸਾਡੇ ਤਨ ਤੋਂ ਕੱਪੜੇ ਹੀ ਲਹਾ ਲਏ ਆ, ਤੇ ਫਿਰ ਅਸੀਂ ਹੋਰ ਵੀ ਕੋਈ ਕੱਪੜਾ ਨਹੀਂ ਪਾਉਣਾ ਹੈਗਾ। ਤੇ ਕਛਹਿਰੇ ਤੋਂ ਬਿਨਾਂ ਕੋਈ ਹੋਰ ਕੱਪੜਾ ਵੀ ਨਹੀਂ ਸੀ ਪਾਉਂਦੇ ਜੇਲ੍ਹ ਦੇ ਵਿੱਚ। ਅੱਛਾ, ਬਾਬਾ ਖੜਕ ਸਿੰਘ ਜੀ ਬੋਲਦੇ ਆ, ਕਹਿੰਦੇ ਵੀ ਪਹਿਲਾਂ ਸਿੱਖਾਂ ਦੀ ਰਿਹਾਈ ਹੋਊ, ਫੇਰ ਚਾਬੀਆਂ ਫੜਾਂਗੇ। ਤੇ ਫਿਰ ਅੰਗਰੇਜ਼ਾਂ ਨੂੰ ਉਹ ਜਿਹੜੇ ਗ੍ਰਿਫਤਾਰ ਕੀਤੇ ਹੋਏ ਸਿੱਖ ਸੀਗੇ ਉਹ ਰਿਹਾ ਕਰਨੇ ਪਏ।
ਅੱਜ ਦੇ ਦਿਨ 20 ਜਨਵਰੀ ਨੂੰ, ਨਵੰਬਰ ਤੋਂ ਲੈ ਕੇ ਜਨਵਰੀ ਤੱਕ ਇਹ 2 ਮਹੀਨੇ ਦਾ ਤਕਰੀਬਨ ਪ੍ਰੋਸੈਸ ਸੀਗਾ ਤੇ ਬਾਬਾ ਖੜਕ ਸਿੰਘ ਨੂੰ ਆ ਕੇ ਡੀਸੀ ਚਾਬੀਆਂ ਫੜਾ ਗਿਆ। ਮਹਾਤਮਾ ਗਾਂਧੀ ਨੇ ਬਾਬਾ ਖੜਕ ਸਿੰਘ ਨੂੰ ਚਿੱਠੀ ਲਿਖੀ ਸੀ ਤੇ ਜਿਹਦੇ ਵਿੱਚ ਲਿਖਿਆ ਸੀਗਾ ਕਿ ਵਧਾਈ ਹੋਵੇ, ਸਿੱਖਾਂ ਨੇ ਆਜ਼ਾਦੀ ਦੀ ਪਹਿਲੀ ਜੰਗ ਜਿੱਤ ਲਈ ਹੈ।